ਉਹਦਾ ਫਿਰ ਇੱਕ ਛਿੱਤਰਾਂ ਵਾਲੀ ਤੇ ਇਹ ਵੀ ਆ। ਇਹ ਕਿਉਂ ਮਾਤਾ ਦੇ ਮਗਰ ਲਾ ਕੇ ਚਲ ਗਈ?
ਆਹੋ, ਇਹ ਗੱਲ ਤੇ ਹੈਗੀ। ਤੇ ਓਦਾਂ ਮਾਤਾ ਨੇ ਓਦਣ ਦਾ, ਜਿੱਦਣ ਦਾ ਮੈਂ ਉਹਨੂੰ ਸਮਝਾ ਗਈ, ਉਹਨੇ ਨਾਂ ਲਿਆ ਸੀ ਵੀ ਜਾਣਾ?
ਮਾਤਾ ਨੇ ਤਾਂ ਬਾਅਦ ਚ ਆਖਿਆ ਹੀ ਨਹੀਂ ਜਾਣ ਦਾ ਓਦਾਂ।
ਤੇ ਜੋਤੀ ਫਿਰ ਤੂੰ ਨਾ ਜਾਨੀ ਓ।
ਜੇ ਮੈਂ ਤੁਹਾਨੂੰ ਵਿਚਲੀ ਗੱਲ ਦੱਸਾਂ ਨਾ, ਤੇ ਤੁਹਾਨੂੰ ਵੇਖਿਓ ਫਿਰ ਮਿਰਚਾਂ ਲੜਦੀਆਂ ਵਾ।
ਹਾਂ।
ਕੀ ਵਿਚਲੀ ਗੱਲ ਕੀ ਆ?
ਗੱਲ ਦੱਸ ਹੀ ਦੇ ਜਿਹੜੀ ਹੈਗੀ ਆ।
ਵਿਚਲੀ ਗੱਲ ਇਹ ਸੁਣ ਲਓ ਫਿਰ। ਮਾਤਾ ਨੇ ਮੈਨੂੰ ਕੀਤਾ ਬਲੈਕਮੇਲ।
ਹਾਂ।
ਤੁਹਾਡੇ ਤੋਂ ਚੋਰੀ।
ਕੀ ਆਂਦੀ?
ਆਂਦੀ ਸੀਗੀ ਵੀ ਜੇ ਤੂੰ ਨਾ ਮੇਰੇ ਨਾਲ ਤੁਰੀ ਤੇ ਮੈਂ ਤੇਰੀ ਕੁੜੀ ਨੂੰ ਕੁਛ ਦੇ ਦੇਣੀ ਜ਼ਹਿਰੀਲੀ ਚੀਜ਼।
ਹਾਂ।
ਤੇ ਇਹ ਗੱਲ ਸੋਨੂ ਤੱਕ ਨਹੀਂ ਪਹੁੰਚਣੀ ਚਾਹੀਦੀ। ਤੇ ਮੈਨੂੰ ਆਪੇ ਜਿੱਦਾਂ ਮਰਜ਼ੀ ਉਹਨੂੰ ਮਨਾ। ਤੇ ਜੇ ਨਾ ਮਨਾਇਆ, ਜੇ ਤੂੰ ਨਾ ਮੇਰੇ ਨਾਲ ਕੱਲ ਨੂੰ ਤੁਰੀ ਤੇ ਤੇਰੀ ਕੁੜੀ ਦੀ ਖੈਰ ਨਹੀਂ ਓ। ਤੇ ਮੈਨੂੰ ਫਿਰ ਮਜਬੂਰੀ ਨੂੰ ਜਾਣਾ ਪਿਆ। ਚੇਤਾ ਮੈਂ ਕੱਲ ਰਾਤ ਕਿੱਦਾਂ ਤੁਹਾਡੇ ਤਰਲੇ ਕੱਢੇ ਸੀਗੇ? ਚੇਤਾ ਨਾ?
ਤੇ ਤੂੰ ਮੈਨੂੰ ਦੱਸਦੀ ਹਾਂ।
ਆ ਤੇ ਉਹ ਆਪੇ ਪੁੱਛ ਲੈਂਦਾ।
ਉਹ ਇਹੋ ਗੱਲ ਕਹਿੰਦੀ ਸੀਗੀ ਵੀ ਜੇ ਉਹਦੇ ਤਾਈਂ ਗੱਲ ਪਹੁੰਚ ਗਈ, ਉਹਨੇ ਅੱਵਲ ਤੇ ਮੰਨਣਾ ਹੀ ਨਹੀਂਗਾ ਜਾਣ ਨੂੰ। ਤੇ ਜੇ ਉਹਦੇ ਤਾਈਂ ਗੱਲ ਪਹੁੰਚ ਗਈ ਤੇ ਮੈਂ ਤੇਰੀ ਕੁੜੀ ਨੂੰ ਜ਼ਹਿਰੀਲੀ ਚੀਜ਼ ਕੋਈ ਦੇ ਦੇਣੀ ਆ, ਤੇ ਫਿਰ ਆਪਣਾ ਆਪ ਸੋਚ ਲਈਂ। ਹੁਣ ਦੱਸੋ ਵੀ ਇਹ ਚ ਮੇਰਾ ਕੀ ਕਸੂਰ? ਮੈਂ ਤੇ ਆਪ ਵਿੱਚ
ਹੁਣ ਆ ਵੇਲਾ, ਹੁਣ ਫੇਰ ਇਹਦੀ ਗਲਤੀ ਕੱਢੀ ਜਾਂਦੀ ਆ।
ਆਹ ਤੇ ਹੁਣ ਉਹਦੀ ਗਲਤੀ ਕੱਢਣ ਡਈ ਆ, ਤੇ ਹੁਣ ਸਾਡਾ ਇਹਦੇ ਵਿੱਚ ਫਿਰ ਕੀ ਕਸੂਰ ਆ? ਸਾਨੂੰ ਕੀ ਪਤਾ ਕੀ ਕਰਦੀਆਂ
ਆ ਫੇਰ ਇਹਨੂੰ ਪੁੱਛ ਹੁਣ ਮਾਂ ਨੂੰ ਕਿ ਤੂੰ ਕੁੜੀ ਨੂੰ ਕੀ ਦੇਣਾ ਤੂੰ?
ਮੈਂ ਕੁੜੀ ਨੂੰ ਕੀ ਦੇਣਾ? ਮੈਂ ਦੋਖਣ?
ਲੈ।
ਲੈ।
ਆ ਵੇਖਿਆ ਈ ਤੁਹਾਡਾ ਗੱਲ ਕੋਈ ਰਲਦੀ?
ਮੇਰੀ ਗੱਲ ਸੁਣੋ, ਜਿੱਦਣ ਉਦਣ ਤੁਸੀਂ ਮੈਨੂੰ ਬੂਹੇ ਗਾੜੀ ਨਹੀਂ ਸੀ ਤਾਰ ਕੇ ਚਲ ਗਏ, ਉਹ ਜਿਹੜੀ ਤੁਸੀਂ ਦਵਾਈ ਲਿਆਏ ਚੌਲਾਂ 'ਚ ਰੱਖਣ ਵਾਲੀ, ਉਹ ਵੇਖਿਆ ਨਾ ਕਿੰਨੀ ਜ਼ਹਿਰੀਲੀ ਸੀਗੀ? ਉਹ ਵਾਲੀ ਕੁੜੀ ਨੂੰ ਦਿੱਤੀ ਸੀਗੀ, ਆਂਦੀ ਆ ਚਾਕਲੇਟ ਸਮਝ ਕੇ ਖਾ ਲਾ।
ਉਹਦੇ ਨਾਲ ਨਹੀਂ ਸੀ ਬੰਦਾ ਮਰ ਜਾਣਾ।
ਉਹ ਤੇ ਨਾ ਮੈਨੂੰ ਆਂਦੀ ਆ ਵੀ ਚਾਕਲੇਟ ਵਾ।
ਹਾਂ।
ਮੈਂ ਤੇ ਅਨਪੜ੍ਹ ਬੁੱਢੀ ਆ।
ਆਹੋ, ਐਵੇਂ ਐਵੇਂ ਬੀਬੀ ਦੇ ਦੁਆਲੇ ਨਾ ਹੋ ਸੋਨੂ, ਜਿਹੜੀ ਸਿੱਧੀ ਗੱਲ ਆ।
ਮੈਨੂੰ ਕੀ ਪਤਾ ਵਾ? ਮੈਂ ਖਾ ਲੈਂਦੀ ਇੱਕ ਗੱਲ ਵਾ।
ਹਾਂ।
ਤੇ ਇਸ ਗੱਲ ਦਾ ਮੈਨੂੰ ਕੀ ਪਤਾ ਵਾ?
ਬੀਬੀ ਨੂੰ ਆਪਾਂ ਦੱਸ ਕੇ ਨਹੀਂ ਗਏ ਵੀ ਇਹ ਬੀਬੀ ਇਹ ਜ਼ਹਿਰੀਲੀ ਦਵਾਈ ਆ, ਇਹ ਕੁੜੀ ਨੂੰ ਨਾ ਹੱਥ ਲਾਵੇ ਕੁੜੀ। ਤੇ ਆਉਂਦਿਆਂ ਨੂੰ ਇਹਨੇ ਕੁੜੀ ਨੂੰ ਦਿੱਤੀ ਵੀ ਆ ਲੈ ਫੜ ਪੁੱਤ, ਚਾਕਲੇਟ ਵਾ ਤੇ ਖਾ ਲਾ।
ਤੇ ਉਹਨੂੰ ਕੀ ਪਤਾ, ਉਹ ਤੇ ਅਨਪੜ੍ਹ ਵਾ। ਫਿਰ ਜੇ ਤੂੰ ਹੀ ਸਿਆਣੀ ਹੁੰਨੀ ਆ ਤੇ ਤੂੰ ਰੱਖ ਲੈਨੀ ਓ।
ਮੈਂ ਦੁੱਧ ਲੈ ਕੇ ਆਈ ਆ ਤੇ ਕੁੜੀ ਹੱਥ 'ਚ ਫੜੀ ਤੇ ਮਾਤਾ ਇਹ ਚਾਕਲੇਟ ਵਾ। ਮੈਂ ਕਿਹਾ ਧੀਏ ਮੈਨੂੰ ਨਹੀਂ ਪਤਾ।
ਲੈ, ਇਹ ਸਾਰਾ ਕਸੂਰ ਜੋਤੀ ਤੇਰਾ ਹੀ ਆ, ਤੂੰ ਜਾਣ ਕੇ ਬੀਬੀ ਦਾ ਨਾਂ ਲਾਉਣ ਡਈ, ਸੋਨੂ ਤੋਂ ਵੀ ਤੂੰ ਸੱਚੀ ਬਣ ਡਈ ਆ, ਮੈਂ ਤੈਨੂੰ ਦੱਸਦਾਂ।
ਹੱਦ ਹੋ ਗਈ ਆ ਤੇ ਤੁਸੀਂ ਉਲਟਾ ਚੋਰ ਕੋਤਵਾਲ ਨੂੰ ਡਾਂਟੇ ਵਾਲਾ ਕੰਮ ਕਰ ਦਿੱਤਾ। ਆਹ ਕੁੜੀ ਨੇ ਹੱਥ 'ਚ ਫੜੀ ਸੀਗੀ, ਤੁਹਾਨੂੰ ਪਤਾ ਕਿ ਨਹੀਂ ਚੇਤਾ ਆਉਂਦਿਆ ਹੁਣ?
ਉਹ ਦਵਾਈ ਤੇ ਲਿਆਂਦੀ ਤੇ ਹੈਗੀ ਸੀ।
ਆ ਤੇ ਉਹ ਕਿੰਨੀ ਜ਼ਹਿਰੀਲੀ ਉਹਨੇ ਕਿਹਾ ਸੀਗਾ। ਉਹ ਵਾਲੀ ਕੁੜੀ ਆਉਂਦਿਆਂ ਨੂੰ ਖਾਣ ਡਈ ਲਿਫਾਫੇ।
ਪਰ ਕਸੂਰ ਬੀਬੀ ਦਾ ਨਹੀਂ ਆ ਇਹ, ਮੈਂ ਤੈਨੂੰ ਦੱਸਾਂ। ਇਹ ਜੇ ਤੂੰ ਚੱਲ ਲਿਆਇਆ ਸੋਨੂ, ਚਲੋ ਵੀ ਹਰੇਕ ਕੋਈ ਰੱਖਦਾ ਵਾ ਦਵਾਈ ਘਰ, ਉਹਦੇ ਪਾਊਡਰ ਲਿਆਉਂਦੇ, ਅਸੀਂ ਵੀ ਲਿਆ ਕੇ ਰੱਖੇ ਚੌਲਾਂ 'ਚ, ਦਾਲਾਂ 'ਚ ਵੀ ਰੱਖੀ ਦੇ, ਪਰ ਇਹ ਥੋੜਾ ਵੀ ਨਿਆਣਿਆਂ ਨੂੰ ਫੜਾ ਦੇਣਾ। ਕਸੂਰ ਤਾਂ ਤੇਰਾ ਵਾ ਫਿਰ, ਬੀਬੀ ਦਾ ਕੀ ਕਸੂਰ, ਨਾ ਸੋਨੂ ਦਾ ਕਸੂਰ ਵਾ।
ਨਾਲੇ ਮੈਨੂੰ ਉਹਨੇ ਪੁੱਛਿਆ ਤੇ ਮੈਨੂੰ ਪਤਾ ਨਹੀਂ, ਮੈਂ ਅਨਪੜ੍ਹ ਵਾਂ, ਮੈਨੂੰ ਕੀ ਪਤਾ, ਭਾਵੇਂ ਮੈਂ ਖਾ ਲਈ।
ਤੇ ਦਵਾਈ ਰੱਖੀ, ਦਵਾਈ ਤੇ ਮੈਂ ਤੁਹਾਨੂੰ ਫੜਾਈ ਗਈ, ਜੋ ਉਹਦੇ ਚ ਰੱਖ ਦੇ, ਕੁੜੀ ਕੋਲ ਕਿੱਦਾਂ ਦਵਾਈ ਪਹੁੰਚੀ?
ਮੈਂ ਡਿੱਗ ਨਹੀਂ ਗਈ ਇੱਥੇ, ਜਦੋਂ ਆਪਾਂ ਬਾਜ਼ਾਰ ਚਲ ਗਏ ਸੀਗੇ ਤੇ ਦਵਾਈ ਇੱਥੇ ਪਈ ਨਹੀਂ ਰਹਿ ਗਈ ਮੰਜੀ ਦੇ ਉੱਤੇ?
ਤੇ ਮੈਂ ਤੇ ਸਰ੍ਹਾਣੇ ਥੱਲੇ ਦਿੱਤੀ।
ਤੇ ਹਾਂ ਪੁੱਤ।
ਉਹਨੇ ਆ ਕੇ ਆਂਹਦੀ ਚਾਕਲੇਟ ਵਾ।
ਉਹ ਜਿਹੜੀ ਚਾਕਲੇਟ ਸੀ ਨਾ, ਮੈਂ ਦਾਦੀ ਕੋਲ ਹੌਲੀ ਜਿਹੀ ਪੁੱਛਿਆ, ਦਾਦੀ ਜੀ ਟੁੱਟ ਕੇ ਪਈ ਸੀ ਮੈਨੂੰ।
ਕੀ ਆਂਹਦੀ?
ਦਾਦੀ ਆਂਹਦੀ, ਚਾਕਲੇਟ ਤੇਰੇ ਭਾ ਦੀਆਂ ਚਾਕਲੇਟਾਂ ਹੀ ਹੋਣੀਆਂ, ਤੇਰੇ ਭਾ ਦੀਆਂ ਸਭ ਕੁਝ ਤੇਰੀ ਚਾਕਲੇਟ, ਤੈਨੂੰ ਜੋ ਦੇਖਦਾ ਤੇਰੇ ਸਾਹਮਣੇ ਜੋ ਆਉਂਦਾ, ਉਹ ਤੈਨੂੰ ਚਾਕਲੇਟ ਹੀ ਦੇਖਦੀ ਆ।
ਚੱਲ ਕੋਈ
ਦਾਦੀ ਨੇ ਇਹ ਗੱਲ ਕਹੀ ਸੀ ਨਾ ਵੀ ਖਾ ਲਾ, ਚਾਕਲੇਟ ਵਾ।
ਹਾਂਜੀ।
ਮੈਂ ਜਦੋਂ ਕੁੜੀ ਕੋਲ ਖੋਹੀ ਤੇ ਉਹਨੇ ਕਿਹਾ ਸੀ ਵੀ ਚਾਕਲੇਟ ਆ, ਬੀਬੀ ਮੈਨੂੰ ਆਂਹਦੀ ਚਾਕਲੇਟ ਆ ਤੇ ਖਾ ਲਾ।
ਨਹੀਂ ਜੋਤੀ, ਬੀਬੀ ਨੇ ਨਹੀਂ ਗੀ ਦਿੱਤੀ, ਤੁਸੀਂ ਬੀਬੀ ਦਾ ਨਾਂ ਨਾ ਲਾਓ, ਮੈਂ ਤੁਹਾਨੂੰ ਦੱਸਦਾਂ। ਉਹ ਤੇ ਚਲੋ ਉੱਥੇ ਰਹਿ ਗਈ, ਉਹਨੇ ਸਰ੍ਹਾਣੇ ਥੱਲੇ ਦੇ ਦਿੱਤੀ। ਹੁਣ ਉਹ ਨਿਆਣੀ, ਉਹਨੂੰ ਵੀ ਕੀ ਪਤਾ ਵੀ ਇਹ ਕੀ ਚੀਜ਼ ਵਾ, ਤੈਨੂੰ ਮੈਂ ਇਹ ਵੀ ਦੱਸਦਾਂ। ਤੇ ਪਰ ਫਰਜ਼ ਤੇਰਾ ਸੀ ਦਵਾਈ ਸਾਂਭਣ ਦਾ, ਜੇ ਖਾ ਲੈਂਦੀ। ਤੁਸੀਂ ਤੇ ਸਾਡੀ ਮਾਂ ਦਾ ਨਾਂ ਹੀ ਲਾਈ ਜਾਣਾ, ਤੂੰ ਤੇ 24 ਘੰਟੇ ਇਹੋ ਹੀ ਕਹੀ ਜਾਣਾ, ਉਹਨੇ ਦੇ ਤੀ, ਉਹਨੇ ਦੇ ਤੀ। ਆਂਢ ਗੁਆਂਢ ਨੇ ਵੀ ਕਹਿਣਾ ਸੀ ਵੀ ਜਗੀਰੋ ਨੇ ਸੱਚੀ ਦੇ ਤੀ।
ਓਹੋ, ਮੈਨੂੰ
ਤੇ ਫਾਹ ਮੇਰੇ ਭਾ ਦਾ ਗਲ ਪਾ ਦੇਣਾ।
ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ, ਮੈਂ ਤੇ ਇੱਥੇ ਗਈ ਤਿਲਕ ਤੇ ਇਹ ਤੇ ਮੈਨੂੰ ਲੈ ਕੇ ਚਲ ਗਿਆ ਉਸੇ ਵੇਲੇ, ਤੇ ਉਹ ਦਵਾਈ ਪਈ ਰਹਿ ਗਈ ਇੱਥੇ ਮੰਜੀ
ਤੇ। ਫੇਰ ਬਾਊ ਕਸੂਰ ਤੇਰਾ ਹੀ ਆ, ਹੋਰ ਤੇ ਨਹੀਂ ਕਿਸੇ ਦਾ, ਨਾ ਸੋਨੂ ਦਾ, ਨਾ ਬੀਬੀ ਦਾ ਵਾ।
ਉਹ ਦਵਾਈ ਤੇ ਮੈਨੂੰ ਲੈ ਕੇ ਦਿੱਤੀ ਆ, ਤੇ ਚੌਲਾਂ ਤੇ ਸੁਸਰੀ ਫਿਰਦੀ ਆ ਤੇ ਉਹ ਦਵਾਈ ਰੱਖਣੀ ਆ।
ਚੱਲ ਤੁਸੀਂ ਨਹੀਂ ਪੈਰਾਂ ਤੇ ਪਾਣੀ ਪੈਣ ਦੇਣਾ ਕਿਸੇ ਨੇ ਵੀ।
ਪੈਰਾਂ ਤੇ ਪਾਣੀ ਦੀ ਗੱਲ ਨਹੀਂ ਆ, ਤੂੰ ਪਰ ਨਹੀਂ ਸਮਝਦੀ। ਤੂੰ ਕੋਈ ਵੀ ਗੱਲ ਗਲਤੀ ਹੁੰਦੀ ਨਾ ਤੇਰੀ, ਮੈਂ ਤੈਨੂੰ ਦੱਸਦਾਂ ਮੂੰਹ ਤੇ ਆ, ਤੂੰ ਕਹਿ ਨਹੀਂ ਦਿੰਦੀ ਵੀ ਮੇਰੀ ਗਲਤੀ ਆ। ਬੰਦੇ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਆ।
ਮੈਂ ਤਾਂ ਹੁਣੇ ਮਰ ਚੱਲੀ ਸੀਗੀ ਤੇ ਮੈਂ ਕੀ ਮੰਨਦੀ?
ਮਰਨ ਦੀ ਤੇ ਚੱਲ ਗੱਲ ਮੈਂ ਵੀ ਮੈਂ ਕਿਹੜਾ ਆਣ ਕੇ ਤੈਨੂੰ ਵੇਖਿਆ ਵਾ ਵੀ ਤੂੰ ਉਸ ਟਾਈਮ ਤੇ ਮਰ ਚੱਲੀ ਜਾਂ ਕਿੱਦਾਂ, ਮੈਂ ਤੇ ਤੁਹਾਡੀ ਸੁਣੀ ਸੁਣਾਈ ਗੱਲ ਕਰਨ ਡਈ ਆ। ਪਰ ਤੁਸੀਂ ਜਦੋਂ ਨਹੀਂ ਆ ਨਾ, ਉਦੋਂ ਤੁਸੀਂ ਬੀਬੀ ਦਾ ਨਾਂ ਲਾ ਦਿੰਦੇ ਵੀ ਬੀਬੀ ਨੇ ਆਹ ਕੀਤਾ, ਬੀਬੀ ਨੇ ਆਹ ਕੀਤਾ। ਬੀਬੀ ਨੂੰ ਧੀਆਂ ਪੁੱਤ ਕੋਈ ਦੁੱਪਰ ਆ ਰਹੇ ਆ, ਬੀਬੀ ਨੇ ਤੁਹਾਡੇ ਬਾਰੇ ਏਦਾਂ ਕਰਨਾ ਵਾ?
ਓਹੋ, ਬੀਬੀ ਕੁੜੀ ਨੂੰ ਚੰਗਾ ਨਹੀਂ ਚਾਹੁੰਦੀ।
ਉਹ ਤੇ ਚੱਲ ਹੋ ਜਾਂਦਾ ਵਾ, ਹਰੇਕ ਦੀਆਂ ਵੀ ਏਦਾਂ ਕਰਦੀਆਂ ਸੱਸਾਂ ਮਾਵਾਂ ਤੇ, ਪਰ ਜੋ ਤੂੰ ਬੀਬੀ ਨੂੰ ਕਹਿੰਨੀ ਆ ਨਾ, ਮੈਨੂੰ ਤੇਰੇ ਬਾਰੇ ਸਾਰਾ ਪਤਾ ਜਿੱਥੋਂ ਤੂੰ ਕੂਨੀ ਆ, ਤੂੰ ਬੀਬੀ ਨੂੰ ਚੰਗਾ ਨਹੀਂ ਚਾਹੁੰਦੀ, ਮੈਂ ਤੈਨੂੰ ਦੱਸਦਾਂ।
ਬੀਬੀ ਕੁੜੀ ਨੂੰ, ਬੀਬੀ ਆਂਹਦੀ ਆ ਵੀ ਮੈਨੂੰ ਮੁੰਡਾ ਚਾਹੀਦਾ ਸੀ, ਕੁੜੀ ਨਹੀਂ ਆਂਹਦੀ ਮੈਨੂੰ ਚੰਗੀ ਲੱਗਦੀ।
ਨਹੀਂ।
ਇਹੋ ਗੱਲੋਂ ਮੈਨੂੰ ਇਹ ਪਤਾ ਵਾ ਨਾ, ਇਹਨੇ ਇਹੋ ਗੱਲੋਂ ਉਹਨੂੰ ਭਾਵੇਂ ਦੇ ਤੀ ਹੋਵੇ ਵੀ।
ਉਹਨੇ ਨਹੀਂ ਗੀ ਦਿੱਤੀ, ਬਜ਼ੁਰਗ ਬੰਦੇ ਏਦਾਂ ਹੀ ਕਰਦੇ, ਬਜ਼ੁਰਗ ਬੰਦੇ ਨਿਆਣਿਆਂ ਬਰਾਬਰ ਹੁੰਦੇ ਆ। ਤੈਨੂੰ ਮੈਂ ਦੱਸਦਾਂ, ਜਦੋਂ ਤੂੰ ਹੋਵੇਂਗੀ ਤੈਨੂੰ ਪਤਾ ਲੱਗਣਾ ਵਾ ਫੇਰ ਮੁੜ ਕੇ ਬਾਅਦ ਚ ਵੀ ਮੈਂ ਆਪਣੀ ਸੱਸ ਨਾਲ ਕੀ ਕੁਛ ਕਰਦੀ ਰਹੀ ਆ। ਤੇ ਪਰ ਤੂੰ ਸਮਝਦੀ ਨਹੀਂ ਓ ਅਜੇ ਤੱਕ ਵੀ। ਤੈਨੂੰ ਇਹ ਵੀ ਮੈਂ ਦੱਸਦਾਂ, ਤੂੰ ਉਹ ਦਵਾਈ ਜਦੋਂ ਉਹਨੇ ਤੈਨੂੰ ਫੜਾਈ ਸੀ ਲਿਆ ਕੇ, ਤੇ ਤੂੰ ਰੱਖ ਨਹੀਂ ਸਕਦੀ? ਤੂੰ ਬਾਹਰ ਅੰਦਰ ਰੱਖ ਲੈਨੀ ਓ। ਤੂੰ ਜ਼ਰੂਰੀ ਮੰਜੇ ਤੇ ਰੱਖ ਕੇ ਜਾਣਾ ਸੀ?
ਅਸੀਂ ਤੇ ਬੀਬੀ ਨੂੰ ਦੇ ਕੇ ਗਏ ਸੀਗੇ।
ਵੀ ਬੀਬੀ ਖਾ ਕੇ ਤੇ ਮਰ ਜੇ, ਹਨਾ?
ਉਹ ਬੀਬੀ ਨੂੰ ਤੇ ਦੱਸਿਆ, ਮੈਂ ਆਪ ਦੱਸਿਆ ਕਿ ਦਵਾਈ ਚੌਲਾਂ 'ਚ ਰੱਖਣ ਨੂੰ ਲਿਆਂਦੀ ਆ, ਕੋਈ ਸਰ੍ਹੋਂ 'ਚ ਰੱਖਣ ਨੂੰ।
ਤੇ ਬੀਬੀ ਵਿਚਾਰੀ ਨੂੰ ਕੀ ਪਤਾ?
ਤੇ ਬੀਬੀ ਮੇਰੇ ਹੱਥ ਤੇ ਪਈ ਆ।
ਵੀ ਕਿਹੜੀਆਂ ਦਵਾਈਆਂ? ਆਹੋ।
ਭਈ ਮੈਂ ਕਿਹੜਾ ਕਿਹੜਾ ਕੰਮ ਕਰਿਆ ਕਰਾਂ।
ਉਹ ਮੈਂ ਤੇ ਇਹ ਆਖਣ ਡਿਆ ਕਿ ਜੇ ਦਵਾਈ ਨਾ ਲਿਆਣ ਕੇ ਦਿੱਤੀ, ਜੇ ਨਹੀਂ ਇਹਨਾਂ ਨੇ ਕਹਿੰਦੇ ਰੱਖਣੀ ਦਵਾਈ, ਇੱਥੇ ਸਰ੍ਹਾਣੇ ਥੱਲੇ ਜੋ ਰੱਖ ਲਈ ਜਾਂ ਉਧਰ ਕਿਤੇ ਰੱਖ ਲੈਂਦੇ, ਤੇ ਜੇ ਕੁੜੀ ਉਧਰ ਖਾ ਲੈਂਦੀ ਤੇ ਫੇਰ?
ਤੇ ਫੇਰ ਤੁਸੀਂ ਬੀਬੀ ਨੂੰ ਨਹੀਂ ਛੱਡਣਾ, ਫੇਰ ਤੇ ਤੂੰ ਵੀ ਕਹੀ ਜਾਣਾ ਸੀ।
ਸਰ੍ਹਾਣੇ ਥੱਲੇ ਦਿੱਤੀ ਐ।
ਇਹਨੇ ਵੀ, ਇਹ ਤਾਂ ਅਜੇ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ, ਕੋਈ ਵੀ ਗਲਤੀ ਹੋ ਜਾਂਦੀ ਐ, ਕਹਿੰਦੀ ਮੈਂ ਗਲਤ ਵਾਂ।
ਤੇ ਹੁਣ ਇਹ ਆਖੀ ਜਾਂਦੀ ਕਿ ਮੈਨੂੰ ਇਹਨੇ ਬੀਬੀ ਨੇ ਆਹ ਗੱਲ ਆਖੀ ਆ।
ਬੀਬੀ ਨੇ ਕੀ ਕਹਿਣਾ? ਬੀਬੀ ਨੂੰ ਦੁੱਪਰ ਆ ਰਹੀ ਕੋਈ ਵੀ ਬੀਬੀ ਨੇ ਇਹੋ ਕਹਿਣਾ ਵੀ ਮੈਂ ਆਪਣੀ ਪੋਤੀ ਮਾਰ ਲੈਣੀ ਆ। ਕਿ ਕੌਣ ਆਂਹਦਾ ਮੈਂ ਆਪਣਾ ਧੀਆਂ ਪੁੱਤ ਮਾਰਦਾ ਵਾਂ?
ਇਹ ਹੁਣ ਕੀ ਪਤਾ ਹੁਣ ਜਾਂ ਇਹਨੂੰ ਪਤਾ ਹੋਊ ਜਾਂ
ਤੂੰ ਤਾਂ ਸਾਰਾ ਦਿਨ ਬਾਹਰ ਅੰਦਰ ਰਹਿਣਾ, ਤੈਨੂੰ ਕੀ ਪਤਾ? ਤੂੰ ਤੇ ਆਪਣਾ ਕੰਮ ਕਰਦਾ ਰਹਿਣਾ, ਸਾਨੂੰ ਪਤਾ ਵਾ ਨਾ ਸਾਡੀ ਮਾਂ ਕੀ ਦੱਸਦੀ ਸਾਨੂੰ। ਇਹ ਸਾਰਾ ਕਸੂਰ ਇਹਦਾ ਹੀ ਆ, ਮੈਂ ਤੈਨੂੰ ਦੱਸਦਾਂ। ਫਿਰ ਮੇਰੀ ਗੱਲ ਸੁਣ, ਮਾਂ ਮੇਰੀ ਦੁਆਲੇ ਤੇ ਤੁਸੀਂ ਦੋਵੇਂ ਜੀ ਹੋਣ ਡਏ ਆ। ਹੁਣ ਕਦੋਂ ਦੀ ਮੈਂ ਇੱਥੇ ਆਈ ਆ, 15, 10, 20 ਮਿੰਟ, ਅੱਧਾ ਘੰਟਾ ਹੋਇਆ ਹੋਊ ਤੇ ਕੁੜੀ ਪਾਣੀ ਲੈ ਆਈ ਆ ਵੀ ਮੇਰੀ ਭੂਈ ਆਈ, ਮੈਂ ਪਾਣੀ, ਤੇ ਇਹ ਇੱਥੋਂ ਉੱਠੀ ਆ। ਇੰਨੀ ਬਿਮਾਰ ਤਾਂ ਨਹੀਂ ਸੀ ਹੈਗੀ ਜਿੰਨੀ ਤੂੰ ਸਮਝਣ ਡਿਆ ਸੀ। ਤੇ ਜੇ ਇਹਦੀ ਮਾਂ ਆਉਂਦੀ, ਇਹਦੀ ਭੈਣ ਆਉਂਦੀ ਤੇ ਭਰਜਾਈ ਆਉਂਦੀ ਤੇ ਪਾਣੀ ਨਾ ਲਿਆਉਂਦੀ, ਚਾਹ ਨਾ ਲਿਆਉਂਦੀ? ਤੇ ਉਦੋਂ ਦੀ ਮੈਂ ਇਹਦੇ ਨਾਲ ਡਈ ਆ ਗੱਲਾਂ ਬਾਤਾਂ ਕਰਨ ਤੇ ਵੇਖ ਲੈ ਇੱਕ ਵਾਰੀ ਵੀ ਨਹੀਂ ਉੱਠੀ। ਤੈਨੂੰ ਪਤਾ ਲੱਗਾ ਵੀ ਉਹਨੇ ਚਾਹ ਬਣਾਉਣੀ?
ਜਾ, ਜਾ ਕੇ ਚਾਹ ਤੂੰ ਬਣਾ।
ਆਖਿਆ ਹੀ ਬਣਾਉਣੀ ਹੁੰਦੀ ਆ ਕਿਸੇ ਨੇ?
ਹੁਣ ਮੈਂ
ਫੇਰ ਤੂੰ ਦੁਆਲੇ ਮੇਰੀ ਮਾਂ ਦੇ ਹੋ ਜਾਨਾ ਵਾ।
ਮੈਂ ਹੁਣ ਕੀ ਕਰਾਂ? ਕਿ ਮੈਂ ਇਹਨੂੰ ਕੀ ਆਹਨਾ ਤੇ ਉਹਨੂੰ ਕੀ ਆਹਨਾ, ਦੱਸ।
ਮੱਥਾ ਡੰਮ ਕੇ ਆਵਾਂ ਇਹਦਾ ਚਾਹ ਦੇ ਨਾਲ। ਪਤਾ ਨਹੀਂ ਕੀ ਖਾਂਦੀ ਆ। ਕਿਤੇ ਮੇਰੀਆਂ ਤੇ ਇਹਨੇ ਹੋਸ਼ ਹੀ ਸਾਰੀ ਭੁਲਾ ਦਿੱਤੀ, ਜਿਹੜੀ ਆ ਗੋਲੀਆਂ ਟੀਕਿਆਂ ਦਾ ਤੇ ਗਲੂਕੋਜ਼ ਦਾ ਮਾੜਾ ਜਿਹਾ ਅਸਰ ਹੋਇਆ ਸੀਗਾ, ਉਹ ਵੀ ਜਾਂਦਾ ਰਿਹਾ। ਪਤਾ ਨਹੀਂ ਕੀ ਖਾ ਕੇ ਜੰਮੀ। ਵੇਖ ਲਾ, ਉਸ ਤਰ੍ਹਾਂ ਜੋਤੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਕਿੱਦਾਂ ਆਪਣੀ ਮਾਂ ਦੀ ਸਾਈਡ ਹੀ ਲਈ ਜਾਂਦੀ। ਆਹੋ, ਮੇਰਾ ਬੰਦਾ ਹੀ ਨਹੀਂ ਨਾ ਚੰਗਾ, ਜਿਹਨੇ ਸੱਦ ਲਿਆ ਦਬਾ ਦਬ, ਆ ਜਾ, ਆ ਜਾ, ਆ ਜਾ, ਆ ਜਾ। ਇਹਦੇ ਸੱਦਣ ਕੋਲੋਂ ਕੀ ਥੁੜਿਆ ਸੀਗਾ, ਨਾ ਹੀ ਆਉਂਦੀ ਇਹ। ਬਲਾ ਜੀ ਆਣ ਕੇ ਕਿੱਦਾਂ ਸਾਰਾ ਘਰ ਹੀ ਸਿਰ ਤੇ ਚੁੱਕਣੇ ਲਿਆ ਇਹਨੇ। ਹੁਣ ਚਾਹ ਡੰਮ ਕੇ ਆਵਾਂ ਇਹਦਾ ਮੱਥਾ ਤੇ ਪੀ ਤੇ ਜਾਵੇ ਦਫਾ ਹੋਵੇ।
ਮੈਂ ਤੈਨੂੰ ਇਹੋ ਆਹਨੀ ਆ ਵੀ ਕਸੂਰ ਸਾਰਾ ਜੋਤੀ ਦਾ, ਜੋਤੀ ਝੂਠ ਮਾਰਦੀ ਸੀ, ਮੇਰੀ ਮਾਂ ਦਾ ਕੋਈ ਕਸੂਰ ਨਹੀਂਗਾ। ਉਹ ਹੁਣ ਇਹੋ ਪਲੇਨ ਬਣਾਉਣ ਡਈ ਆ ਵੀ ਮੈਂ ਏਦਾਂ ਨਾਂ ਲਾਉਂਗੀ ਸੋਨੂ ਕੋਲ, ਸੋਨੂ ਬੀਬੀ ਨਾਲ ਲੜੂਗਾ ਤੇ ਫਿਰ ਮੁੜ ਕੇ ਇਹਦੀ ਭੈਣ ਜਾਂ ਇਹ ਕੋਈ ਆਊਗਾ ਤੇ ਇਹ ਜਾਂ ਸੋਨੂ ਉਹਨਾਂ ਨੂੰ ਫੋਨ ਕਰੂਗਾ। ਆਹ ਗੱਲਾਂ ਬਾਤਾਂ ਇਹਦੇ ਮਨ ਦੇ ਵਿੱਚ ਹੈਗੀਆਂ ਵਾ। ਜੋ ਬੇਇਤਫਾਕੀ ਪਾਉਣ ਡਈ, ਉਹ ਪਾਉਣ ਡਈ ਆ।
ਮੈਨੂੰ ਹੁਣ ਕੀਤਾ, ਹੁਣ ਇਹ ਇੱਕ ਮਿੰਟ ਤੂੰ ਇੱਥੋਂ ਵੀ ਹਿਸਾਬ ਲਾ। ਬਾਬੇ ਦੇ ਜਾਣ ਨੂੰ ਤਾਂ ਪਹਿਲਾਂ ਉਹ ਵੀ ਨਹੀਂ ਮੰਨਦੀ। ਉਹ ਵੀ ਨਹੀਂ ਆਂਹਦੀ ਕਿ ਮੈਂ ਨਹੀਂ ਜਾਣਾ ਬਾਬੇ ਦੇ। ਫਿਰ ਮਾਤਾ ਨੇ ਕੋਹ ਨੂੰ ਆਖਿਆ ਹੋਊ, ਤਾਂਹੀਓ ਤੁਰੀ ਉਹ।
ਹੁਣ ਇਸ ਗੱਲ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤੈਨੂੰ ਦੱਸਾਂ, ਜੋਤੀ ਨੇ ਖੜਿਆ ਹੋਣਾ ਵਾ, ਪਰ ਬੀਬੀ ਨੇ ਹੁਣ ਨਹੀਂ ਮੇਰੇ, ਜਿੱਥੋਂ ਤੱਕ ਮੈਂ ਜਦੋਂ ਬੀਬੀ ਨੂੰ ਕਹਿ ਗਈ ਸੀ ਨਾ, ਬੀਬੀ ਆਂਹਦੀ ਵੀ ਮੈਂ ਨਹੀਂ ਆਂਹਦੀ ਉਹਨਾਂ ਨੂੰ, ਜਿੱਥੇ ਮਰਜ਼ੀ ਜਾਣ। ਆਖਿਆ ਸੀ ਨਾ ਬੀਬੀ ਨੇ ਉਦਣ?
ਉਦਣ ਆਖਿਆ ਤਾਂ ਹੈਗਾ, ਤੇ ਬਾਅਦ ਚ ਉਦਣ ਦੇ ਤੇ ਬਾਅਦ ਫਿਰ ਕੋਈ ਗੱਲ ਨਹੀਂ ਹੋਈ। ਤੇ ਉਦਣ ਹੀ ਗੱਲ ਹੋਈ ਆ ਕਿ ਜਿੱਦਣ ਮੈਂ ਗਿਆ ਵਾਂ ਉਧਰ ਨੂੰ ਤੇ ਇਹਨੂੰ ਇੱਥੇ ਤਾਰ ਕੇ ਚਲ ਗਿਆ ਤੇ ਆਉਂਦੇ ਨੂੰ ਆਣ ਕੇ ਕਿ ਇਹ ਆਪਾਂ ਬਾਬੇ ਦੇ ਜਾਣਾ ਹੈ।
ਮੈਂ ਨਹੀਂ ਆਂਹਦੀ ਹੁਣ ਕਿਤੇ ਵੀ ਜਾਣ।
ਉਹਨੂੰ ਕੀ ਲੋੜ ਆਖਣ ਦੀ? ਤੇ ਨਾਲੇ ਹੁਣ ਗੱਲ ਏਦਾਂ, ਜਿੰਨੀ ਤੁਸੀਂ ਲੱਸੀ ਵਧਾਈ ਜਾਓਗੇ, ਓਨੀ ਵਧੀ ਜਾਣੀ, ਤੇ ਇਹ ਕੰਮ ਨਾ ਹੁਣ ਤੁਸੀਂ ਕਰੋ। ਤੁਸੀਂ
ਮੈਂ ਹੁਣ ਇਹਨੂੰ ਆ ਤੇ ਮੈਂ ਬਾਬੇ ਬੂਬੇ ਦੇ ਨਹੀਂ ਕਿਸੇ ਦੇ ਵੀ ਜਾਣਾ।
ਹਾਂ, ਤੇ ਤੂੰ ਆਪਣਾ ਬਾਹਰ ਦਾ ਕਰ, ਉਹ ਘਰ ਦਾ ਕਰੇ, ਤੇ ਪਰ ਜੋਤੀ ਨੂੰ ਤੂੰ ਸਮਝਾਇਆ ਕਰ ਵੀ ਤੈਨੂੰ ਕੋਈ ਆਏ ਗਏ ਦੀ ਮਾਸਾ ਸਾਰ ਨਹੀਂ ਹੈਗੀ। ਅਸੀਂ ਵੀ ਇਸ ਘਰ ਦੇ ਵਿੱਚ ਜੰਮੀਆਂ ਪਲੀਆਂ ਵਾਂ ਤੇ ਸਾਡੇ ਘਰ ਨਹੀਂ ਕੋਈ ਰਿਸ਼ਤੇਦਾਰ ਆਉਂਦਾ?
ਉਹ ਰਿਸ਼ਤੇਦਾਰ ਆਉਂਦੇ ਤੇ ਹੈਗੇ ਆ, ਹੁਣੇ ਤੋਂ ਉਹਨੂੰ ਤਾਂ ਹੁਣੇ ਤਾਂ ਉੱਥੋਂ ਗਲੂਕੋਜ਼ ਲਵਾ ਕੇ ਲਿਆਇਆ ਵਾਂ।
ਆਹੋ, ਉਹ ਫੇਰ ਵੀ ਉਹਦੀ ਸਾਈਡ ਲਈ ਜਾਣ ਡਿਆ ਵਾ।
ਮੈਂ ਉਹਦੀ ਦੱਸ ਕੀ ਸਾਈਡ ਲੈਣੀ ਆ?
ਉਹ ਮੈਂ ਤਾਂ ਉਦੋਂ ਦੀ ਵੇਖਣ ਡਈ, ਤੂੰ ਤੇ ਇੱਕ ਵਾਰੀ ਵੀ ਨਹੀਂ ਜੋਤੀ ਨੂੰ ਉਦਾਂ ਮਾੜਾ ਕਿਹਾ ਦਿਲੋਂ।
ਹੁਣ ਜਿੱਦਾਂ ਜੇ ਤੈਨੂੰ ਮੈਂ ਡਾਕਟਰ ਕੋਲ ਲੈ ਜਾਂ।
ਨਹੀਂ, ਮੈਂ ਨਹੀਂ ਕਿਸੇ ਡਾਕਟਰ ਦੇ ਜਾਂਦੀ, ਮੈਨੂੰ ਤੇਰੇ ਤੇ ਵਿਸ਼ਵਾਸ ਵਾ, ਤੂੰ ਮੇਰਾ ਭਰਾ ਨਹੀਂ ਆ?
ਨਹੀਂ, ਨਹੀਂ, ਤੈਨੂੰ ਮੈਂ ਡਾਕਟਰ ਦੇ ਲੈ ਜਾਂ, ਹੁਣ ਡਾਕਟਰ ਆਂਦਾ ਜੇ 10 ਮਿੰਟ ਲੇਟ ਹੋ ਜਾਂਦੇ ਨਾ, ਆਂਦਾ ਕਿ ਜਿਹੜੀ ਇਹ ਜ਼ਹਿਰੀਲੀ ਚੀਜ਼ ਖਾਧੀ ਤੇ ਆਂਦਾ ਕਿ ਤੇ ਫੈਲ ਜਾਣੀ ਸੀ ਅੰਦਰ।
ਲਹੂ ਆ ਤੂੰ ਮੇਰਾ। ਮੈਨੂੰ ਸਾਰਾ ਤੇਰੇ ਤੇ ਮਾਣ ਵਾ, ਤੂੰ ਮਾੜਾ ਜਿਹਾ ਵੀ ਮੈਨੂੰ ਕਿਹਾ ਤੇ ਮੈਂ ਭੱਜੀ ਨਹੀਂ ਆਈ। ਮੈਨੂੰ ਤੇ ਤੂੰ ਕਾਂ ਹੱਥ ਸੁਨੇਹਾ ਘਲਾ ਦੇ ਤੇ ਮੈਂ ਤੇ ਉਸੇ ਵੇਲੇ ਭੱਜੀ ਆਵਾਂ ਵੀ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ ਵਾ। ਤੇ ਮੈਂ ਤੇ ਜੇ ਉਸੇ ਵੇਲੇ ਲਾ ਕੇ ਤੇ ਮੈਂ ਮਿੰਟੋ ਮਿੰਟ ਹੀ ਆ ਗਈ। ਮੈਂ ਕਿਹਾ ਵੀ ਪਤਾ ਨਹੀਂ ਕੀ ਹੋਇਆ ਹੋਣਾ।
ਕਿਤੇ ਵੀ ਜਾਣ, ਜਿੱਥੇ ਮਰਜ਼ੀ ਜਾਣ, ਆਪਣੀਆਂ ਮਰਜ਼ੀਆਂ ਕਰਨ।
ਆਹੋ।
ਮੈਨੂੰ ਛੱਡਣ।
ਤੂੰ ਜੋਤੀ ਨੂੰ ਕਿਹਾ ਕਰ ਵੀ ਜਦੋਂ ਕੋਈ ਆਉਂਦਾ ਕਿਸੇ ਨੂੰ ਪਾਣੀ ਧਾਣੀ ਤੇ ਪੁੱਛ ਲਿਆ ਕਰ।
ਉਹ ਪਾਣੀ ਧਾਣੀ ਹੁਣੇ ਤਾਂ ਆਏ, ਤੁਰੇ ਤੇ ਆਏ, ਤੂੰ ਤੈਨੂੰ ਮਗਰੇ ਤੂੰ ਆ ਗਈ ਆ।
ਚੱਲ ਮੈਂ ਵੇਖੂੰਗੀ ਮੁੜ ਕੇ, ਮੇਰੀ ਮਾਂ ਹੀ ਮੈਨੂੰ ਦੱਸੂਗੀ, ਜਿੱਦਣ ਉਹਦੀ ਮਾਂ ਜਾਂ ਉਹਦਾ ਕੋਈ ਰਿਸ਼ਤੇਦਾਰ ਆ, ਉਹ ਨਾ ਚਾਹ ਪਾਣੀ ਪਿਆਲੂਗੀ।
ਅੱਗੇ ਜਦੋਂ ਤੂੰ ਨਹੀਂ, ਅੱਗੇ ਤੈਨੂੰ ਪਿਆਲਦੀ ਨਹੀਂ ਆ?
ਅੱਜ ਤੇ ਪਤਾ ਨਹੀਂ ਕੀ ਕਰਨ ਨੂੰ ਏਦਾਂ ਹੀ ਬਸ ਬੈਠੀ ਰਹੀ ਇੱਥੇ, ਕਿੰਨਾ ਚਿਰ ਹੋ ਗਿਆ।
ਜਦੋਂ ਤੇਰਾ ਵੀ ਸਰੀਰ ਠੀਕ ਨਾ ਹੋਵੇ ਤੇ ਤੂੰ ਉੱਠ ਖਲੋਨੀ ਹੁੰਦੀ ਆ।
ਚੱਲ ਵੇ, ਮੈਂ ਕੀ ਕਹਿਣਾ ਵਾ, ਮੈਂ ਤੇ ਕੋਈ ਗੱਲ ਹੀ ਨਹੀਂ ਕਰਦੀ, ਮੈਨੂੰ ਪਤਾ ਵਾ ਵੀ ਤੂੰ
ਆਹ ਇਹਨੂੰ ਮਾਤਾ ਨੂੰ ਪੁੱਛ ਤੇ ਇੱਥੋਂ ਇਹਨੂੰ ਮੈਂ ਚੁੱਕ ਕੇ ਤੇ ਕੋਈ ਤੁਰਿਆ ਤੇ ਇੱਥੋਂ ਜਾਂਦਾ ਨਹੀਂ, ਗੱਡੀ ਤੇ ਚੁੱਕ ਕੇ ਮੈਂ ਪਾਈ ਇਹਨੂੰ, ਪੁੱਛ ਇਹਨੂੰ।
ਤੇ ਉਹ ਤੇ ਚਲੋ ਕਿਤੇ ਕੀ ਪਤਾ ਹੁਣ ਬੀਪੀ ਨਹੀਂ ਉਹਦਾ ਘਟ ਗਿਆ, ਲੋ ਹੋ ਗਿਆ। ਗੱਲ ਇਹੋ ਹੀ ਹੋਈ ਆ, ਉਹਦਾ ਬੀਪੀ ਲੋ ਹੋ ਗਿਆ ਵਾ, ਉਹ ਤਾਂ ਡਿੱਗ ਪਈ ਆ, ਮੈਂ ਤੈਨੂੰ ਦੱਸਦਾਂ।
ਬੀਪੀ ਘਟ ਜਾਏ ਤੇ ਤਾਂ ਵੀ ਇਸ ਤਰ੍ਹਾਂ ਬੰਦਾ ਡਿੱਗ ਪੈਂਦਾ।
ਉਹ ਨਾਲੀਆਂ ਲਾ ਕੇ ਤੇ ਮੇਰੇ ਅੰਦਰੋਂ ਆਪ ਉਹ ਰੇਸ਼ਾ ਜਿਹਾ ਕੱਢਿਆ ਵਾ।
ਤੇ ਉਹ ਕੀ ਪਤਾ ਕੀ, ਕੋਈ ਅਮਰੂਦ, ਕੋਈ ਉੱਲੜ ਪੁੱਲੜ ਖਾਂਦੀ ਰਹਿੰਦੀ ਤੇ ਹੈਗੀ, ਝਪਰਦੀ ਤੇ ਰਹਿੰਦੀ ਸਾਰਾ ਦਿਨ। ਕੋਈ ਬਰਗਰ, ਕੋਈ ਬੁਰਗਰ।
ਨਾਲ ਬੱਧੀ ਆ।
ਉਹ ਕਿਹੜੀ ਬੱਧੀ ਨਾਲ?
ਬਰਗਰ ਤਾਂ ਉਦਣ ਖਾਧਾ ਨਹੀਂ, ਉਦਣ ਇਹਦੇ ਨਾਲ ਤੇ ਤੁਰੀ ਆਈ ਉੱਥੋਂ।
ਕਿ ਉਹ ਉਦਾਂ ਇੱਕ ਦਿਨ ਅੱਗੋਂ ਖਾ ਲਿਆ ਹੋਊਗਾ।
ਇੱਕ ਦਿਨ ਅੱਗੋਂ ਤਾਂ ਅਗਲੇ ਦਿਨ ਅਸਰ ਹੋਣਾ ਜਾ ਕੇ।
ਤੇ ਹੋਰ?
ਆਹੋ।
ਐਵੇਂ ਨਾ ਮਾਤਾ ਵਿਚਾਰੀ ਦੁਆਲੇ ਨਾ ਮੁੜਿਆ ਕਰ, ਤੈਨੂੰ ਮੈਂ ਦੱਸਾਂ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ। ਤੇ ਜੇ
ਹੁਣ ਮੈਨੂੰ ਨਹੀਂ ਪਤਾ, ਕੋਈ ਜੋ ਮਰਜ਼ੀ ਕਰਦੀ ਰਹਿਣ।
ਜੋ ਮਰਜ਼ੀ, ਸਾਰਾ ਦਿਨ ਉਹਨੇ ਲੱਗੀ ਰਹਿਣਾ, ਲੱਗੀ ਰਹਿਣਾ ਵਾ। ਜਦੋਂ ਅਸੀਂ ਤੈਨੂੰ ਫੋਨ ਲਾਈਏ, ਬੀਬੀ ਫਲਾਨਾ ਕੰਮ ਕਰਨ ਡਈ, ਬੀਬੀ ਢੀਂਗੜਾ ਕੰਮ ਕਰਨ ਡਈ, ਇਹਨੂੰ ਕਦੀ ਉਹਨੇ ਸੁੱਤੀ ਨੂੰ ਆਵਾਜ਼ ਮਾਰੀ ਆ ਵੀ ਜੋਤੀ ਆਹ ਕੰਮ ਕਰਨ ਵਾਲਾ, ਆਣ ਕੇ ਕਰ?
ਤੇ ਇਹ ਬਸ ਧਾਰਾਂ ਡੋਕਿਆਂ ਦਾ ਕਰਦੀ ਆ।
ਤੇ ਥੋੜਾ ਹੁੰਦਾ ਆ? ਹੁਣ ਉਮਰ ਇਹਦੀ ਕਰਨ ਵਾਲੀ ਆ।
ਉਹ ਵੀ ਅਸੀਂ ਇਹਨੂੰ ਆਂਹਦੇ ਕਿ ਤੂੰ ਨਾ ਕਰ।
ਤੂੰ ਤੇ ਆਹਨਾ ਵਾ।
ਇਹ ਬੈਠੇ ਪਏ ਬਹਿ ਜੇ, ਨਾ ਕਰੇ।
ਕਿੱਦਾਂ ਬਹਿ ਜੇ ਪੁੱਤ? ਹੁਣੇ ਹੀ ਵੀਰ ਬਹਿ ਗਈ ਨਾ ਤੇ ਫੇਰ ਗੋਡੇ ਗਿੱਟੇ ਨਹੀਂ ਤੁਰਦੇ, ਜਿੰਨਾ ਚਿਰ ਉਹਦੇ ਚੱਲਦੇ ਆ ਉਹਨੂੰ ਚਲਾਉਣ ਦੇ।
ਉਹ ਚੱਲ ਚੰਗਾ, ਤੂੰ ਹੀ ਨਾ ਰੌਲੀ ਪਾਈ ਜਾ।
ਚੱਲ ਛੱਡੋ, ਇਹਨਾਂ ਨੇ ਨਹੀਂ ਮਾਵਾਂ ਧੀਆਂ ਨੇ ਸਾਡੇ ਪੈਰਾਂ ਤੇ ਪਾਣੀ
ਮੈਂ ਤੇ ਜਿੱਦ ਕਰਦੀ ਨਹੀਂ ਇਹਨਾਂ ਨਾਲ।
ਚਲੋ ਫੜੋ ਚਾਹ।
ਸਵੇਰੇ ਮਹੀਂ ਨਾ ਮਿਲੇ, ਆਂਹਦਾ ਮਹੀਂ ਨਹੀਂ ਮਿਲਦੀ, ਤੇ ਜਦ ਮੈਂ ਗਈ ਤੇ ਮਹੀਂ ਮਿਲ ਗਈ ਪਈ।
ਲੈ।
ਹੈਂ?
ਉਹ ਹੁਣ ਕਿਸੇ ਵੇਲੇ ਨਹੀਂ ਕਰਦੀ ਆ, ਹੁਣ ਭੱਜ ਤੇ ਟਿੱਕੀ ਹੋਈ ਮਹੀਂ। ਆ ਚਾਹ ਥੋੜ੍ਹੀ ਕਰ ਦੇ ਮੈਨੂੰ।
ਜਾ ਕੱਪ ਲਿਆ ਪੁੱਤ ਇੱਕ ਹੋਰ ਬੀਬੀ ਨੂੰ ਦੇਣੀ।
ਰੂਪ, ਲਿਆ ਪੁੱਤ ਕੱਪ।
ਨਹੀਂ, ਮੈਂ ਤੇ ਮਰੀ ਮਰੀ ਨਹੀਂ ਇਸ ਤਰ੍ਹਾਂ ਵੀ ਆਂਹਦੇ ਤੇ ਵੀ ਕੰਮ ਛੱਡਦੀ ਵੀ ਚਲੋ ਮੇਰੇ ਘਰ ਦਾ ਇਸ ਤਰ੍ਹਾਂ ਵੀ ਧੂੰਆਂ ਧੁਖਦਾ ਰਵੇ।
ਚੱਲ ਕੋਈ ਨਹੀਂ, ਆ ਚਾਹ ਪੀ ਲੈਣ ਦੇ, ਫੇਰ ਮੈਂ ਤੇਰੇ ਨਾਲ ਵੀ ਗੱਲ ਵੱਖਰੀ ਹੋ ਕੇ ਕਰਦੀ ਆ ਤੇ ਇਹਨਾਂ ਦੇ ਨਾਲ ਵੀ ਮੈਂ ਕਰਦੀ ਆ, ਕੋਈ ਗੱਲ ਨਹੀਂ।
ਮੇਰੇ ਆ, ਮੈਂ ਤੇ ਸ਼ੁਕਰ ਕਰਦੀ ਮਹਾਰਾਜ ਦੀ ਘੜੀ ਨੂੰ ਵੀ ਮੈਨੂੰ ਪੁੱਤ ਦਿੱਤਾ, ਪੋਤੀ ਦਿੱਤੀ ਮਹਾਰਾਜ ਨੇ, ਚਲੋ ਜੀ ਮੈਂ ਬਾਗ ਪਰਿਵਾਰ 'ਚ ਬੈਠੀ ਆ।
ਆਹੋ। ਬਸ ਬਸ, ਇਹੋ ਕੁਛ ਤੇ ਚਾਹੀਦਾ ਤੇ ਤੂੰ ਇੰਨਾ ਖਪਿਆ ਨਾ ਕਰ।
ਉਹ ਚੱਲ ਠੀਕ ਆ, ਚੰਗਾ।
ਆਹੋ, ਚਾਹ ਪੀ ਤੂੰ ਚੁੱਪ ਕਰਕੇ। ਜੋਤੀ, ਚਾਹ ਤੇ ਲਈ, ਹੁਣ ਪੀ। ਹੁਣ ਮੈਂ ਜਾਣਾ ਆਪਣੇ ਪਿੰਡ ਨੂੰ ਤੇ ਇਹਨੂੰ ਓਦਾਂ ਮੈਂ ਸਮਝਾਉਣੀ ਆ ਤੇ ਪਰ ਬਾਊ ਚੰਗੇ ਨਹੀਂ ਲੱਗੀਦਾ ਆਪਾਂ ਘਰ ਤਮਾਸ਼ਾ ਲਾਉਂਦੇ। ਚੰਗਾ, ਤੂੰ ਸਿਆਣੀ ਬਣ ਤੇ ਜੇ ਉਹ ਬਜ਼ੁਰਗ ਵਾ ਨਾ ਤੇ ਕੋਈ ਗੱਲ ਨਹੀਂ, ਉਹਦਾ ਨਾ ਕੋਈ ਗੱਲ ਕਰਿਆ ਕਰ, ਨਾ ਤੂੰ ਸੋਨੂ ਨੂੰ ਦੱਸਿਆ ਕਰ। ਸੋਨੂ ਤੇ ਕਾਹਲਾ ਪੈ ਜਾਂਦਾ ਵਾ। ਤੇ ਹੁਣ ਮੈਂ ਇਹਨੂੰ ਵੱਖਰਾ ਖੜ ਕੇ ਨਾ ਤੇ ਸਮਝਾ ਦਿੰਨੀ ਆ ਤੇ ਸੋਨੂ ਨੂੰ ਵੀ ਨਹੀਂ ਕੋਈ ਵੀ ਗੱਲ ਘਰ ਦੀ ਦੱਸਣੀ ਵੀ ਬੀਬੀ ਮੈਨੂੰ ਏਦਾਂ ਆਂਹਦੀ, ਏਦਾਂ ਆਂਹਦੀ ਆ।
ਚੱਲ ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਹਾਂ, ਬਸ ਇਹੋ ਗੱਲ ਤੂੰ ਮੇਰੀ ਭੈਣ ਕਰਨੀ, ਮੇਰੀ ਧੀ, ਤੇ ਪਰ ਸੋਨੂ ਨੂੰ ਨਾ ਦੱਸਿਆ ਕਰ, ਇਹਦਾ ਸੁਭਾਅ ਨਹੀਂ ਉਹ ਚੰਗਾ।
ਚਲੋ ਠੀਕ ਆ।
ਆਹ ਵੇ ਸੋਨੂ, ਤੂੰ ਵੀ ਨਹੀਂ ਕੋਈ ਗੱਲ ਕਰਨੀ, ਮੈਂ ਬੀਬੀ ਨੂੰ ਉੱਧਰ ਖੜ ਕੇ ਤੇ ਕੋਈ ਸਮਝਾਉਣੀ ਗੱਲ ਜਿਹੜੀ ਮੇਰੇ ਸਮਝਾਉਣ ਵਾਲੀ ਆ। ਤੇ ਰੂਪ ਪੁੱਤ, ਲਫਾਫਾ ਲਿਆ, ਸਬਜ਼ੀ ਤੋੜ ਕੇ ਲਿਆਉਣੀ ਆ। ਚੱਲ ਆ ਬੀਬੀ।
ਆਹ ਵੇਖ ਲੋ, ਭੈਣ ਆਪਣੀ ਨੂੰ ਸੱਦ ਤੇ ਲਿਆ ਨਾ, ਪਰ ਉਹਨੇ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਵੀ, ਉਲਟਾ ਸਾਰਾ ਕਸੂਰ ਮੇਰਾ ਹੀ ਕੱਢ ਦਿੱਤਾ ਸਗੋਂ।
ਤੇ ਜੇ ਇਹ ਗੱਲ ਸੀ ਜਿਹੜੀ ਮਾਤਾ ਨੇ ਤੂੰ ਉਦੋਂ ਦਾ ਮੈਨੂੰ ਦੱਸਦੀ ਓ।
ਮੈਂ ਤੇ ਤਾਈਓ ਹੀ ਨਾ ਦੱਸੀ, ਮਾਤਾ ਨੇ ਮੈਨੂੰ ਇਹ ਗੱਲ ਕਹੀ ਸੀਗੀ ਵੀ ਜੇ ਇਹ ਗੱਲ ਉਹਦੇ ਤੱਕ ਪਹੁੰਚ ਗਈ ਨਾ ਤੇ ਤੇਰੀ ਕੁੜੀ ਦੀ ਖੈਰ ਨੀ ਗੀ।
ਤੇ ਹੁਣ ਮਾਤਾ ਨਹੀਂ ਆਖਣ ਡਈ, ਆਂਹਦੀ ਮੈਂ ਤਾਂ ਕੋਈ ਗੱਲ ਆਖੀ ਨਹੀਂ ਇਹਨੂੰ।
ਹੁਣ ਜਿਹੜਾ ਬੰਦਾ ਮੁੱਕਰ ਹੀ ਗਿਆ ਤੇ ਉਹਨੂੰ ਕੀ ਕਹਿ ਲੈਣਾ ਫਿਰ?
ਉਹ ਚੱਲ ਠੀਕ ਆ, ਜਾ ਜਾ ਕੰਮ ਧੰਦਾ ਕਰ ਕੋਈ। ਤੁਸੀਂ ਤਾਂ ਕੀਤਾ ਉਹ ਕੁਛ ਆਖੀ ਜਾਂਦੀ, ਤੂੰ ਕੁਛ ਆਖੀ ਜਾਂਦੀ ਆ। ਇੱਕ ਦਿਨ ਦਾ ਬੁੜ੍ਹੀਆਂ ਦਾ ਨਹੀਂ ਕੋਈ ਪਤਾ ਲੱਗਦਾ।
ਬੀਬੀ, ਗੱਲ ਸੁਣ ਮੇਰੀ।
ਹਾਂ।
ਸੋਨੂ ਦੇ ਹੁੰਦਿਆਂ ਤੇ ਜੋਤੀ ਦੇ ਹੁੰਦਿਆਂ ਤੇ ਮੈਂ ਹੁਣ ਕੁਛ ਕਹਿ ਨਹੀਂ ਸਕੀ।
ਹਾਂ।
ਤੇ ਉੱਥੇ ਆ ਬੈਂਚ ਤੇ ਤੈਨੂੰ ਸਮਝਾਵਾਂ ਸਾਵੇਂ।
ਹਾਂ।
ਤੂੰ ਨਾ ਗਲਤੀ ਤੇ ਓਦਾਂ ਮੈਨੂੰ ਵੈਸੇ ਤੇਰੀ ਵੀ ਲੱਗਣ ਡਈ ਆ।
ਹਾਂ।
ਕੱਲੀ ਜੋਤੀ ਦੀਆਂ ਗਲਤੀਆਂ ਨਹੀਂ ਗੀਆਂ, ਜਿੱਥੋਂ ਤੱਕ ਮੇਰਾ ਆਈਡੀਆ ਵਾ।
ਹਾਂ।
ਸੋਨੂ ਹੁਣ ਜਿੱਦਾਂ ਗਰਮ ਹੋ ਜਾਂਦਾ ਨਾ, ਜਾਂ ਉਹ ਤੈਨੂੰ ਗੁੱਸੇ ਹੋਵੇ ਜ਼ਿਆਦਾ, ਤੇ ਲੋਕੀ ਆਂਢ ਗੁਆਂਢ ਵੇਖੇ ਵੀ ਹੁਣ ਮਾਈ ਦੇ ਦੁਆਲੇ ਹੋਣ ਡਿਆ ਵਾ।
ਹਾਂ। ਹਾਂ।
ਹੈਂ, ਫੇਰ ਸਾਨੂੰ ਵੀ ਗੁੱਸਾ ਚੜ੍ਹਨਾ, ਆਂਢ ਗੁਆਂਢ ਨੇ ਹੀ ਸਾਨੂੰ ਕਿਸੇ ਨੇ ਦੱਸ ਦਿੱਤਾ ਜਾਂ ਸਾਨੂੰ ਆਈ ਨੂੰ ਪਤਾ ਲੱਗ ਗਿਆ ਵੀ ਸੋਨੂ ਏਦਾਂ ਵੱਧ ਘੱਟ ਬੋਲਿਆ ਸੀ।
ਹਾਂ।
ਤੇ ਫੇਰ ਤੈਨੂੰ ਪਤਾ ਧੀਆਂ ਦੇ ਮਨ ਤੇ ਕਿੰਨਾ ਹੋਣਾ ਹੁੰਦਾ ਵਾ।
ਹੁੰਦਾ ਵਾ।
ਹਾਂ, ਤੇ ਤੂੰ ਨਾ ਕੋਈ ਗੱਲ ਕਰਿਆ ਕਰ, ਤੇ ਓਦਾਂ ਗੱਲ ਤੇਰੀ ਵੀ ਹੈਗੀ ਆ ਵਿੱਚ ਇਹ, ਤੂੰ ਕਿਹਾ ਹੋਊ ਤੇ ਜੋਤੀ ਫੇਰ ਹੀ ਗਈ ਹੋਊ ਤੇਰੇ ਨਾਲ।
ਮੇਰੇ ਮੂੰਹੋਂ ਹੀ ਨਿਕਲ ਗਿਆ।
ਹਾਂ।
ਭਈ ਮੈਂ ਕੁਛ ਦੇ ਦੇਣਾ ਵਾ।
ਹਾਏ, ਤੇ ਵੇਖ ਲਾ ਹੁਣ ਫਿਰ ਜੋਤੀ ਜਿਹੜੀ ਆ, ਫਿਰ ਆਪਣੀ ਜਗ੍ਹਾ ਓਦਾਂ ਸੱਚੀ ਸੀ ਨਾ।
ਮੂੰਹੋਂ ਨਿਕਲ ਗਿਆ, ਫਿਰ ਮੈਂ ਹੁਣ ਕਹਿ ਨਹੀਂ ਸੀ ਸਕਦੀ।
ਆਹੋ, ਤੇ ਫਿਰ ਜੇ ਤੂੰ ਕਹਿ ਦਿੰਨੀ ਓ ਤੇ ਫਿਰ ਸੋਨੂ ਨੇ ਤੇ ਸਾਨੂੰ ਵੀ ਨਹੀਂ ਸੀ ਛੱਡਣਾ।
ਛੱਡਣਾ।
ਉਹਨੇ ਕਹਿਣਾ ਵੀ ਵੇਖ ਲਾ ਤੁਹਾਡੀ ਮਾਂ ਕੀ ਕੁਛ ਡਈ ਕਰਨ।
ਕਰਨ ਡਈ।
ਤੇ ਉਹ ਚੰਗਾ ਹੋਇਆ ਵੀ ਮਹਾਰਾਜ ਨੇ ਪਤਾ ਨਹੀਂ ਵੀ ਨਹੀਂ ਉਹ ਢੋ ਮੋਲਾ ਤੇਰੇ ਵੱਲ ਬਣਿਆ, ਤੇ ਤੂੰ ਫੇਰ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ।
ਹਾਂ।
ਤੇ ਪਰ ਫੇਰ ਨਾ ਤੂੰ ਹੁਣ ਨਾ ਏਦਾਂ ਨਾ ਕਰਿਆ ਕਰ, ਤੂੰ ਚੱਲ ਤੈਨੂੰ ਨਹੀਂ ਪਤਾ ਲੱਗਦਾ, ਪਰ ਤੂੰ ਕੁੜੀ ਨੂੰ ਮਾੜਾ ਚੰਗਾ ਨਾ ਬੋਲਿਆ ਕਰ। ਤੇ ਉਹ ਤੇਰੀ ਨੂੰਹ ਵਾ ਤੇ ਤੂੰ ਉਹਦੀ ਸੱਸ, ਤੁਸੀਂ ਜੋ ਮਰਜ਼ੀ ਕਰਦੀਆਂ ਰਿਹਾ ਕਰੋ। ਤੇ ਸੋਨੂ ਨੂੰ ਤੰਗੀ ਵੀ ਨਾ ਦਿਆ ਕਰ। ਸੋਨੂ ਨੂੰ ਸਾਰਾ ਦਿਨ ਤੇ ਉਹ ਬਾਹਰ, ਇੱਕ ਬਾਹਰੋਂ ਖਪਿਆ ਆਉਂਦਾ, ਇੱਕ ਉਹ ਘਰ ਦਾ ਆਣ ਕੇ ਖਪਦਾ, ਇੱਕ ਜੇ ਉਹ ਕੁੜੀ ਵੱਲੋਂ ਤੂੰ ਉਹਨੂੰ ਮਿਹਣਾ ਮਾਰਦੀ ਤੇ ਉਹਨੂੰ ਉਹ ਵੀ ਗੁੱਸਾ ਚੜ੍ਹ ਜਾਂਦਾ ਵਾ ਵੀ ਮਨ ਤੇ ਸੱਟ ਵੱਜਦੀ ਬੰਦੇ ਦੇ।
ਵੱਜਦੀ, ਵੱਜਦੀ ਆ ਧੀਏ, ਵੱਜਦੀ ਆ।
ਆਹੋ, ਤੇ ਤੂੰ ਹੁਣ ਮੈਂ ਜਾਣਾ, ਚੱਲ।
ਹਾਂ। ਤੇ ਸਬਜ਼ੀ ਜਿਹੜੀ ہیگی اوہ مینوں تڑا دے۔ ہاں۔ تے ہن ویکھ لا، اوہ گھرے ای آ نا دوویں جی، ہاں۔ اوہناں نوں نہ پتا لگ جے۔ تے توں نا ہن چپ کیتی رہیا کر، توں سیانی بیانی، آنڈھ گوانڈھ کی آکھوگا اوداں تینوں وی۔
چنگا۔
آہو، توں مڑ کے نہ ہن کوئی گل کریں ایہو جیہی۔
آنڈھ گوانڈھ تے تینوں پتا جے کوئی گل ماڑی جیہی کیتی تے ہور گانڈھے تے کسے دے دسنی تے اوہ لڑائی پاؤنی اگلے دے ہیں؟
لڑائی پینی۔ لڑائی پینی۔
میں تے اگے نہیں کوئی گل کردی، میں تے آہنی وی چلو گھر وسدا روے، بھئی میں تے بالکل نہیں کوئی ਗੱਲ آہندی۔
نہیں، توں نہ کریا کر۔
جے کوئی آہندی وی اے نا گل جوتی، تے میں چپ کر
تے ہن ویکھ لا، جداں اوہ کہن ڈیا سی سونو وی اوہنے ڈاکٹر نے آہ گل کی کہی آ۔ ہاں۔ تے کی پتا ہن سچی نہیں، تے جے اوہدا ماں پیو آؤندا، ہاں۔ بندے 10 آؤندے، 20 آؤندے، تے اوہدے وچ ساڈا کداں بے عزتی والا کم، اسیں کی آہندے اوہناں نوں؟
میری دوش کڈھنا سی اوہناں نے۔
تے کڈھنا تے تیرا سی تے پر ساڈی وی نال بے عزتی سی۔ بے عزتی۔ تے سونو دی وی ہیگی سی۔
ہاں، ہیگی۔
ہیں؟ تے ہن کی پتا وی کوئی اوہدے اتے امرود تے کوئی پپیلی بیٹھی آ یا سپ سُپ کوئی اک چیز ہوؤگی۔
کی ہوؤگی۔
تے یا کی پتا ہن اوہنے کوئی چیز ہور ای نہیں کھادی وی برگر وی کڑیاں کھائی جاندیاں، کوئی کھا ای لیندیاں۔ آہو۔ ہن کسے دے دل دا تے ہن مینوں پتا نہیں آ۔ تے پر جتھوں تک میرا آئیڈیا وا نا وی جوتی نے وی مطلب کیتا، تے پر توں اوہدے چ وی غلطی بڑی تکڑی آ۔
چنگا۔
آہو، توں نہیں ہن، کوئی گل نہیں، جے دھی آ نا، اوہو ای ساڈا پت وا، تے اوہو دھی آ، تے پر توں فیر نہیں سمجھدی، توں فیر ویکھ لئیں کوئی نا۔
میں نہیں ہن کوئی گل کردی۔
آہو۔
میری محنت وا، میں نہیں کوئی گل کردی۔
تے ہن تے اپنا ماواں دھیاں ساڈا کوئی نہیں آ۔ ہاں۔ تے کل نوں مڑ کے اوتھے اسیں نونہہ دے، جوتی تینوں پتا فیر جداں دی ہیگی آ۔ ہاں۔ ہنا؟ تے فیر اوہنے سونو دے ای کن بھرنے آ۔
بھرنے آ تے۔
ہاں۔
اوہدا مالک وا، اوہنے سننی اوہدی۔
اوہدی سننی اوہنے۔
ہاں، میری تے سننی نہیں۔
تیری تے سننی نہیں اوہنے۔ ہاں۔ تے توں نہ ایداں کریا کر، تے آپاں ہن سبزی توڑیے، میرے نال سبزی تڑا دے۔
چل۔
آہو۔
او جوتی۔
ہاں جی۔
کی کرن ڈئی آ؟
کچھ نہیں، کی کرنا، میں چاہ والے بھانڈے دھونا۔
او چل ہن روٹی راٹی بنا لا کڑی لئی۔
بنا لینی۔
آہ۔
میری حالت نہیں ویہندے تسیں، تے روٹی دی پئی آ۔
حالت ہن دس اودوں۔
چل کوئی نہیں، بنا لینی آ۔
چل بنا لا، اوہ ویکھاں، اوہ وی آ ای گئی آ لگدا سبزی توڑ کے۔ کی آ؟
آ جا فیر، میں چلی ہن۔
بہہ، روٹی ڈئی بناؤن۔
نہیں باؤ، روٹی نہیں کھانی۔ ڈنگر نا باہر بدھے سی تے ہن کھرلی تے بنھنے، پٹھیاں the time ہو چلیا وا تے مینوں ہن جان دے۔
چل میں بہہ، روٹی لے۔
نہیں، روٹی دی مینوں بھکھ نہیں آ۔ تے چل ماتا نوں نہ کوئی ماڑی چنگی گل کریا کر۔
او چل چنگا، میں تے ایہناں دوواں نوں نہیں کچھ آہندا، میں ہن کی۔
آہو، اوہنوں کہہ دیا کر، فیر وی اندر باہر وڑدی وی جوتی توں سیانی بن، تیرا فرض وا اوہنوں کہن دا، تے بی بی نوں نہ کچھ وی کہیا کر۔
او چنگا۔
آہو، چنگا جوتی۔
چلو ٹھیک آ۔ آہو۔ میں تے آکھن ڈئی بہہ جاندے، میں لگی سی روٹی بناؤن۔
نہیں، ہن روٹی نہیں کھانی۔ ہاں۔ تے آنڈھ گوانڈھ لوکی ویکھن گے، تماشا نہ لایا کرو۔
چل کوئی نہیں۔
جیہڑی گل ہوندی چپ کر کے عین اپنے گھرے ای کر لیا کرو۔
ٹھیک، ٹھیک آ۔
آہو، چنگا۔ چنگا۔ چنگا فیر۔
چنگا۔
چنگا۔